ਇਸ ਵੇਲੇ ਦੀ ਵੱਡੀ ਖਬਰ, ਦਿਨ ਚੜ੍ਹਦਿਆਂ ਹੀ chandigarh ਦੇ ਵਿੱਚ ਵੱਡਾ Encounter ਹੋਇਆ ਹੈ, ਜਿੱਥੇ ਤਿੰਨ ਬਦਮਾਸ਼ਾਂ ਦਾ Encounter ਕੀਤਾ ਗਿਆ ਹੈ। Chandigarh Police ਦੀ ਵੱਡੀ ਕਾਮਯਾਬੀ ਇੱਥੇ ਦੇਖਣ ਨੂੰ ਮਿਲੀ ਹੈ, ਕਿਉਂਕਿ ਇਹਨਾਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਤੇ ਵਾਰਦਾਤ ਤੋਂ ਪਹਿਲਾਂ ਹੀ police ਦਾ ਇਹ ਐਕਸ਼ਨ ਦੇਖਣ ਨੂੰ ਮਿਲਿਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਇਹਨਾਂ ਦੇ ਵੱਲੋਂ ਸੈਕਟਰ ਬੱਤੀ ਦੇ ਵਿੱਚ ਜੋ ਇੱਕ ਫਾਰਮਾਸਿਸਟ ਦੀ ਦੁਕਾਨ ਸੀ, ਉਸ ਤੇ ਫਾਇਰਿੰਗ ਕੀਤੀ ਗਈ ਸੀ ਤੇ ਇਸੇ ਮਾਮਲੇ ਦੇ ਵਿੱਚ ਲਗਾਤਾਰ police ਇਹਨਾਂ ਮੁਲਜ਼ਮਾਂ ਦੀ ਭਾਲ ਕਰ ਰਹੀ ਸੀ ਤੇ ਅੱਜ ਜਦੋਂ police ਨੂੰ ਇਨਪੁਟ ਮਿਲੀ ਤਾਂ chandigarh police ਮੌਕੇ ਤੇ ਪਹੁੰਚੀ। ਜੋ ਸੈਕਟਰ ਉਨਤਾਲੀ ਦੀ ਜ਼ੀਰਾ ਮਾਰਕੀਟ ਹੈ, ਕਿਹਾ ਜਾ ਰਿਹਾ ਕਿ ਉਸ ਦੀ ਬੈਕ ਸਾਈਡ ਇਹ Encounter ਹੋਇਆ ਹੈ। Encounter ਦੀਆਂ ਲਾਈਵ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੋ ਬਦਮਾਸ਼ ਜਿਹੜੇ ਨੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਅਤੇ ਨਜ਼ਦੀਕੀ ਹਸਪਤਾਲ ਦੇ ਵਿੱਚ ਭੇਜਿਆ ਗਿਆ ਹੈ, ਜਿੱਥੇ ਫਿਲਹਾਲ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ chandigarh ਦੇ ਵਿੱਚ ਇਹ Encounter ਹੋਇਆ ਹੈ, ਜਿੱਥੇ ਦੋ ਬਦਮਾਸ਼ ਜਿਹੜੇ ਨੇ, ਜਿਨ੍ਹਾਂ ਦੇ ਵੱਲੋਂ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ police ਤੇ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦਾ ਜਵਾਬ chandigarh Police ਦੇ ਵੱਲੋਂ ਦਿੱਤਾ ਜਾਂਦਾ ਹੈ ਤੇ ਇਸੇ ਜਵਾਬੀ ਕਾਰਵਾਈ ਦੇ ਵਿੱਚ ਇਹ ਦੋਵੇਂ ਬਦਮਾਸ਼ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੀ ਲੱਤ ਦੇ ਵਿੱਚ ਗੋਲੀ ਵੱਜਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਤਾਂ ਇਹਨਾਂ ਦੇ ਵੱਲੋਂ ਜੋ ਜਾਣਕਾਰੀ ਹੈ ਕਿ ਬੱਤੀ ਦੇ ਵਿੱਚ ਜੋ ਕੈਮਿਸਟ ਦੀ ਦੁਕਾਨ ਸੀ, ਉੱਥੇ ਫਾਇਰਿੰਗ ਕੀਤੀ ਗਈ ਸੀ, ਜਲੰਧਰ ਦੇ ਵਿੱਚ ਵੀ ਫਾਇਰਿੰਗ ਕੀਤੀ ਗਈ ਸੀ ਅਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਇਹਨਾਂ ਦੇ ਵੱਲੋਂ ਅੱਜ ਟੈਕਸੀ ਸਟੈਂਡ ਦੇ ਉੱਤੇ ਵੀ ਫਾਇਰਿੰਗ ਕਰਨ ਦੀ ਯੋਜਨਾ ਬਣਾਈ ਜਾ ਰਹੀ ਸੀ, ਪਰ ਇਸ ਵੱਡੀ ਵਾਰਦਾਤ ਤੋਂ ਪਹਿਲਾਂ ਹੀ ਇਹਨਾਂ ਨੂੰ police ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ। ਤਾਂ ਵੱਡੀ ਖਬਰ ਹੈ ਕਿ chandigarh ਦੇ ਵਿੱਚ ਇਹ Encounter ਹੋਇਆ ਹੈ, ਜਿੱਥੇ ਸੈਕਟਰ ਬੱਤੀ ਦੇ ਵਿੱਚ ਫਾਇਰਿੰਗ ਕਰਨ ਵਾਲੇ ਜੋ ਮੁੱਖ ਦੋਸ਼ੀ ਸਨ, ਮੁੱਖ ਮੁਲਜ਼ਮ ਸਨ, ਉਹਨਾਂ ਨੂੰ police ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਸੱਬਾ ਗੈਂਗ ਦੇ ਨਾਲ ਜੁੜੇ ਹੋਏ ਸਨ। ਇਹਨਾਂ ਦੇ ਵੱਲੋਂ ਵਪਾਰੀਆਂ ਨੂੰ ਧਮਕੀ ਵੀ ਦਿੱਤੀ ਜਾ ਰਹੀ ਸੀਗੀ ਤੇ ਕਾਰ ਦੇ ਵਿੱਚ ਇਹ ਬਦਮਾਸ਼ ਜਾ ਰਹੇ ਸਨ, ਜਿਨ੍ਹਾਂ ਦੇ ਵੱਲੋਂ ਰਾਹੁਲ ਤੇ ਰਿੱਕੀ ਨਾਂ ਦੇ ਜੋ ਬਦਮਾਸ਼ ਸਨ, ਇਹਨਾਂ ਦੇ ਵੱਲੋਂ police ਤੇ ਫਾਇਰਿੰਗ ਕੀਤੀ ਜਾਂਦੀ ਹੈ, ਜਦਕਿ ਜੋ ਤੀਜਾ ਬਦਮਾਸ਼ ਸੀ ਉਹ ਗੱਡੀ ਚਲਾ ਰਿਹਾ ਸੀ ਤੇ ਇਸੇ ਦਰਮਿਆਨ police ਦੇ ਵੱਲੋਂ ਪਹਿਲਾਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ, ਪਰ ਇਹ ਬਦਮਾਸ਼ ਨਹੀਂ ਰੁਕਦੇ, ਇਹਨਾਂ ਦੇ ਵੱਲੋਂ ਫਾਇਰ ਖੋਲ ਦਿੱਤੇ ਜਾਂਦੇ ਨੇ ਤੇ ਇਸੇ ਦਰਮਿਆਨ police ਦੇ ਵੱਲੋਂ ਵੀ ਜਵਾਬ ਦਿੱਤਾ ਜਾਂਦਾ ਹੈ ਤੇ ਇਸੇ ਜਵਾਬੀ ਕਾਰਵਾਈ ਦੇ ਵਿੱਚ ਰਾਹੁਲ ਤੇ ਰਿੱਕੀ ਜੋ ਬਦਮਾਸ਼ ਸਨ ਉਹ ਜ਼ਖਮੀ ਹੋ ਗਏ ਨੇ। ਇਹਨਾਂ ਦੇ ਵੱਲੋਂ ਜਲੰਧਰ ਦੇ ਵਿੱਚ ਜੋ ਫਾਇਰਿੰਗ ਹੋਈ ਸੀ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਨਾਂ ਬੋਲਦਾ ਸੀ ਕਿ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ ਤੇ ਅੱਜ chandigarh ਦੇ ਵਿੱਚ ਇੱਕ ਟੈਕਸੀ ਸਟੈਂਡ ਤੇ ਫਾਇਰਿੰਗ ਕਰਨ ਵਾਲੇ ਸਨ ਤੇ ਇਸ ਤੋਂ ਪਹਿਲਾਂ ਹੀ police ਦੀ ਕਾਰਵਾਈ ਇੱਥੇ ਦੇਖਣ ਨੂੰ ਮਿਲੀ ਹੈ। ਤਾਂ ਕਿਸ ਤਰੀਕੇ ਦੇ ਨਾਲ chandigarh ਦੇ ਵਿੱਚ ਇਹ Encounter ਹੋਇਆ ਹੈ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। chandigarh ਦੇ ਵਿੱਚ ਸਵੇਰ ਵੇਲੇ ਇਹ Encounter ਹੋਇਆ ਹੈ, ਜਿੱਥੇ police ਦੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੋਈ ਹੈ, ਇੱਥੇ ਗੋਲੀਆਂ ਦੀ ਤਾੜ-ਤਾੜ ਹੋਈ ਹੈ ਤੇ chandigarh Police ਦੇ ਵੱਲੋਂ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਗਿਆ ਹੈ। ਵਧੇਰੀ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਮਨਜੋਤ ਜੁੜ ਚੁੱਕੇ ਨੇ। ਮਨਜੋਤ, ਕਿਸ ਤਰੀਕੇ ਦੇ ਨਾਲ ਇਹਨਾਂ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ ਹੈ?
ਅ, ਦੇਖੋ ਦੀਪਾਂਸ਼ੂ, ਜਿਸ ਤਰੀਕੇ ਦੇ ਨਾਲ ਅ, ਪਹਿਲਾਂ chandigarh ਦੇ ਸੈਕਟਰ ਬੱਤੀ ਦੇ ਵਿੱਚ ਇੱਕ ਕੈਮਿਸਟ ਸ਼ਾਪ ਦੇ ਉੱਪਰ ਫਾਇਰਿੰਗ ਹੋਈ ਸੀ ਔਰ ਬੀਤੀ ਰਾਤ ਜਲੰਧਰ ਦੇ ਵਿੱਚ ਫਾਇਰਿੰਗ ਹੋਈ ਔਰ ਅ, chandigarh police ਦੀ ਕ੍ਰਾਈਮ ਬ੍ਰਾਂਚ ਵੱਲੋਂ ਇਸ Encounter ਨੂੰ ਅੰਜਾਮ ਦਿੱਤਾ ਗਿਆ ਔਰ ਤਿੰਨ ਗੈਂਗਸਟਰਸ ਦਾ Encounter ਕੀਤਾ ਗਿਆ।
ਹੂੰ
ਹਾਲਾਂਕਿ ਇਹ ਸਪਸ਼ਟ ਹੋਇਆ ਕਿ ਦੋਵਾਂ ਤੇ ਗੋਲੀ ਲੱਗੀ ਹੋਈ ਹੈ, ਜਿਨ੍ਹਾਂ ਦੀ ਪਛਾਣ ਰਿੱਕੀ ਔਰ ਰੋਕੀ ਦੇ ਵਜੋਂ ਹੋਈ ਹੈ। ਔਰ ਇਸ ਬਾਬਤ ਜੇਕਰ ਜ਼ਿਕਰ ਕਰੀਏ ਤਾਂ ਇਹਨਾਂ ਨੂੰ chandigarh ਦੇ ਸੈਕਟਰ ਉਨਤਾਲੀ ਦੀ ਜਿਹੜੀ ਮੰਡੀ ਹੈ, ਉਸ ਜਗ੍ਹਾ ਦੇ ਉੱਪਰ Encounter ਕਰਕੇ ਕਾਬੂ ਕੀਤਾ ਗਿਆ ਔਰ ਟੈਕਸੀ ਸਟੈਂਡ ਦੇ ਉੱਪਰ ਕਿਤੇ ਅੱਜ ਇਹਨਾਂ ਨੇ ਫਾਇਰਿੰਗ ਕਰਨੀ ਸੀ, ਜਿਹੜੀ police ਨੂੰ ਅ, ਮੁੱਢਲੀ ਜਾਣਕਾਰੀ ਸੀਗੀ। ਔਰ ਪਹਿਲਾਂ ਵੀ ਕਈ ਤ- ਵਾਰ ਜਿਹੜਾ ਵਪਾਰੀਆਂ ਨੂੰ ਧਮਕੀਆਂ ਦੇ ਚੁੱਕੇ ਔਰ ਉਹਨਾਂ ਕੋਲੋਂ ਰੈਂਸਮ ਕਾਲ ਜਿਹੜੀ ਹੈ ਉਹ ਮੰਗਦੇ ਸੀਗੇ। ਔਰ ਇਸ ਦੇ ਨਾਲ ਨਾਲ ਹੁਣ ਅ, police ਨੂੰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਗਲੀ ਕਾਰਵਾਈ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ ਹੈ, ਇਹ ਦੇਖਣਾ ਹੋਵੇਗਾ।
ਹੂੰ
ਜੀ
ਮਨਜੋਤ, ਜਾਣਕਾਰੀ ਸਾਹਮਣੇ ਆਈ ਕਿ ਕਿਹੜੀ ਗੈਂਗ ਦੇ ਨਾਲ ਸੰਬੰਧ ਰੱਖਦੇ ਸਨ, ਕੀ ਇਹਨਾਂ ਦਾ ਅਪਰਾਧਿਕ ਪਿਛੋਕੜ ਹੈ?
ਆ ਦੇਖੋ, ਇਹ ਇਹ ਅਜੇ ਪੁਸ਼ਟੀ ਹੋਣੀ ਹੈ ਕਿ ਅਹ, ਜਿਹੜਾ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ ਜਾਂ ਕਿਹੜੇ ਕੇਸ ਪਹਿਲਾਂ ਦਰਜ ਨੇ, ਪਰ ਸਭਾ ਗੈਂਗ ਦੇ ਨਾਲ ਸੰਬੰਧਿਤ ਨੇ।
ਹੂੰ ਹੂੰ
ਔਰ ਜਿਵੇਂ ਪਿਛਲੇ ਦਿਨੀ ਇੱਕ ਸੈਕਟਰ ਬੱਤੀ ਦੇ ਵਿੱਚ ਫਾਇਰਿੰਗ ਹੋਈ ਸੀ, ਉਸ ਤੋਂ ਬਾਅਦ ਇੱਕ ਅ, ਸੱਬਾ ਗੈਂਗ ਵੱਲੋਂ ਇਹ ਜ਼ਿੰਮੇਵਾਰੀ ਵੀ ਲਈ ਗਈ ਸੀ ਔਰ ਕਿਹਾ ਗਿਆ ਸੀਗਾ ਕਿ ਇਹ ਨਸ਼ਾ ਵੇਚਦਾ ਹੈ ਔਰ ਅ, ਕਈ ਲੋਕ ਜਿਹੜੇ ਨੇ ਇਸ ਦੁਕਾਨ ਤੋਂ, ਮੈਡੀਕਲ ਸਟੋਰ ਦੇ ਉੱਤੋਂ ਨਸ਼ੇ ਦੀਆਂ ਦਵਾਈਆਂ ਜਿਹੜੀਆਂ ਨੇ ਉਹ ਲੈ ਕੇ ਜਾਂਦੇ, ਜਿਸ ਕਰਕੇ ਪਹਿਲਾਂ ਵੀ ਕਈ ਵਾਰ ਮਨਾ ਕੀਤਾ ਜਾ ਚੁੱਕਾ ਸੀ, ਲੇਕਿਨ ਫਿਰ ਤੋਂ ਵੀ ਉਹੀ ਸਥਿਤੀ ਬਣੀ ਰਹੀ।
ਹੂੰ ਹੂੰ
ਪਰ ਹੁਣ ਅੱਜ police ਨੇ Encounter ਤਾਂ ਇਹਨਾਂ ਦਾ ਕਰ ਦਿੱਤਾ ਹੈ ਔਰ ਕਈ ਅ, ਜਿਹੜੇ ਭੇਤ ਨੇ ਇਹਨਾਂ ਕੋਲੋਂ ਖੁੱਲਦੇ ਹੋਏ ਅੱਗੇ ਦਿਖਾਈ ਦੇਣੇ। ਜੀ।
ਤਮਾਮ ਜਾਣਕਾਰੀ ਲਈ ਸ਼ੁਕਰੀਆ ਮਨਜੋਤ। ਤਾਂ chandigarh ਦੇ ਵਿੱਚ ਇਹ ਵੱਡਾ Encounter ਹੋਇਆ ਹੈ, ਜਿੱਥੇ ਬਦਮਾਸ਼ ਤੇ police ਵਿਚਾਲੇ ਮੁੱਠਭੇੜ ਹੋਈ ਹੈ। chandigarh ਕ੍ਰਾਈਮ ਬ੍ਰਾਂਚ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਦੋ ਬਦਮਾਸ਼ ਜ਼ਖਮੀ ਹੋਏ ਨੇ। ਇਹਨਾਂ ਨੂੰ ਫਿਲਹਾਲ ਹਸਪਤਾਲ ਭੇਜਿਆ ਗਿਆ ਕਿਉਂਕਿ ਇਹਨਾਂ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ। ਤਾਂ ਇਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਇਹ ਕਾਰਵਾਈ ਦੇਖਣ ਨੂੰ ਮਿਲਦੀ ਹੈ, police ਦੇ ਵੱਲੋਂ ਕੀ ਕੁਝ ਖੁਲਾਸੇ ਕੀਤੇ ਜਾਂਦੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ।